ਸਿਰਦੀ ਦੀ ਮੂਰਤੀ ਘਾ ਦੇ ਤੋੜੀ ਆ ਸਿਰਦੀ ਦੀ ਮੂਰਤੀ ਘਾ ਦੇ ਤੋੜੀ ਸਿਰਦੀ ਦੀ ਮੂਰਤੀ ਤੋੜੀ ਆ ਚੱਲ ਜਾ ਉਹ ਨੰਨੇ ਹਾਂ ਦੱਬਾ ਦੇ ਲਾ ਮਾਰ ਕੇ ਦਿਗਾ ਹੈਗਾ ਦਮ ਸਾਡੀ ਮੂਰਤੀ ਤਮ ਨਾਲ ਗਿਆ ਮੇਰਾ 1:00 ਵਜਣਾ ਸਾਡੀ ਮੂਰਤੀ ਤਮ ਨਾਲ ਗਿਆ ਕਿਆ ਕਰਨ ਪਾਇਆ ਫालतू ਜੇ ਹੈ ਦਾਰੂ ਵੀ ਇਹ ਜਾ ਕੇ ਲਪਾਇਆ ਹੋਇਆ ਰਸੋ ਹੈ ਨਹੀਂ ਸ਼ਿਵ ਜੀ ਦੀ ਮੂਰਤੀ ਭੰਦੀ ਹੈ ਹੈ ਸ਼ਿਵ ਜੀ ਦੀ ਮੂਰਤੀ ਭੰਦੀ ਆ ਗੱਲ ਗਲਤ ਆ ਆਪਰੇ ਚ ਤੁਸੀਂ ਗ੍ਰੀਨ ਗ੍ਰੀਨ ਕੋ ਤੇਰੀ ਪਾਈਨੈਪਲ ਲੈ ਹਾਂ ਨੋਰ ਕੇ ਕੋਈ ਨਾ ਚੱਲ ਹੁਣ ਦੱਸੋ ਬੱਸ ਬੱਸ ਹੁਲਿਆ ਹੁਣ ਚੱਲ ਆਪਣੀ ਜਿਹੜੀ ਆ ਪਲਟਣੀਆਂ ਪਲਟ ਦੇ ਬੱਸ ਬੱਸ ਸਾਲ ਰਹਿ ਨਾ ਮੈਂ ਮੈਂ ਤਾਂ ਸਾ ਦਾ ਚੋਲਾ ਦੇਖ ਰਿਹਾ ਬੋਲੋ ਕੋਈ ਗੰਟੀ ਦਾ ਜੀ ਨਹੀਂ ਮੂਰਤੀ ਨਹੀਂ ਬਣਨੀ ਚਾਹੀਦੀ ਦੀ ਵੈਸੇ ਠੀਕ ਆ ਇਹ ਬੇਗਦਰ ਹੀ ਆ ਹਿੰਦੂ ਧਰਮ ਦੇ ਅਸੀਂ ਵੀ ਰਖਵਾਲੇ ਤੁਸੀਂ ਵੀ ਹੈਗੇ ਆ ਇੱਥੇ ਪਿੱਛੇ ਕ੍ਰਿਸ਼ਨ ਜੀ ਦੀ ਫੋਟੋ ਲਾਈ ਆ ਹੈ ਜਦੋਂ ਤੁਸੀਂ ਇਹਨਾਂ ਨੂੰ ਆਰਤੀ ਕਰਦੇ ਆ ਹੁਣ ਸ਼ਿਵ ਜੀ ਦੀ ਮੂਰਤੀ ਭੰਦੀ ਕੀ ਗੱਲ ਹੈ ਤੇ ਤੇ ਮੂਰਤੀ ਆ ਲੈ लॻा <manyangos> ਰੋਪੜ ਮੇਨ ਬਾਜ਼ਾਰ ਦੇ ਨੇੜੇ ਇੱਕ ਵਿਅਕਤੀ ਵੱਲੋਂ ਭਗਵਾਨ ਛੇਦ ਦੀ ਮੂਰਤੀ ਨੂੰ ਖੰਡਿਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇੱਕ ਵਿਅਕਤੀ ਵੱਲੋਂ ਮੌਕੇ ਦੀ ਵੀਡੀਓ ਬਣਾ ਕੇ ਹਰਕਤ ਕਰਨ ਵਾਲੇ ਵਿਅਕਤੀ ਨੂੰ ਪਰਜਾਇਲ ਗਿਆ ਦੱਸਦੇ ਕਿ ਮੂਰਤੀ ਖੰਡਿਤ ਕਰਨ ਵਾਲਾ ਵਿਅਕਤੀ ਬਾਜ਼ਾਰ ਦੇ ਫਲੂਟ ਦੀ ਡੇੜੀ ਲਗਾਉਂਦਾ ਹੈ ਉਸ ਵੱਲੋਂ ਜਾਣਬੁੱਝ ਕੇ ਭਗਵਾਨ ਛੇਦ ਦੀ ਮੂਰਤੀ ਜੋ ਕਿ ਉਸ ਦੀ ਡੇੜੀ ਉੱਤੇ ਹੀ ਮੌਜੂਦ ਸੀ ਉਸ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਖੰਡਿਤ ਕੀਤਾ ਗਿਆ ਹਿੰਦੂ ਸੰਗਠਨਾਂ ਦੇ ਆਗੂਆਂ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਦੀ ਮੰਗ ਕੀਤੀ ਗਈ ਜਦਕਿ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕਾਬੂ ਕਰਕੇ ਮਾਮਲੇ 'ਤੇ ਕਾਰਵਾਈ ਕਰ ਦਿੱਤਾ ਪਰ ਇਕ ਸਾਲ ਨੂੰ ਸ਼ਾਮ ਨੂੰ ਪਤਾ ਲੱਗਿਆ ਸੀ ਕਿ ਕਿਸੇ ਜੋ ਸ਼ਿਵ ਜੀ ਦੀ ਮੂਰਤੀ ਦਾ ਅੰਦਰ ਆਦੇ ਕੀਤਾ ਹੈ ਕਿ ਰਾਜੂ ਨਾਮ ਦਾ ਹੈਗਾ ਰਾਜਕੁਮਾਰ ਨਾਮ ਦਾ ਬੰਤੀ ਹੈ ਤੇ ਅਲੀ ਬੋਲੇ ਆ ਨਿਆੜਾ ਉਹਨੇ ਨਰਾਦਰ ਕਰਿਆ ਸ਼ਿਵ ਜੀ ਦੀ ਮੂਰਤੀ ਦਾ ਤੇ ਉੱਥੇ ਅਸੀਂ ਇੱਕ ਮੰਡੀ ਸਾਰੇ ਜਿਹੜੇ ਸਾਡੇ ਪ੍ਰਧਾਨ ਜੀ ਆਏ ਸੀ ਅਖੇ ਸਜਣ ਬਣਾਉਣੀ ਜੀ ਉਹਨਾਂ ਦਾ ਅਸੀਂ ਬਿਆਨ ਲਿਖਦੇ ਤੇ ਸਿਦਲੀ ਕਰਵਈ ਅਮਨਦਿਆ ਦੀ ਬੰਦੇ ਨੂੰ ਰੈਸ਼ ਕਰ ਲਿਆ ਤੇ ਕਲਪਿਸ਼ਤ ਉਹ ਧਾਰਮਿਕ ਤਾਵਨ ਹੋ ਕੇ ਪਚਾ ਦਾ ਅਦੀਂਗਰੀਅਮ ਉਹ ਧਾਰਾ ਮੰ ਲਗਾ ਕੇ ਇਸ ਨੂੰ ਕਰਾ ਲਿਆ ਸਾਡੇ 7:00 ਵਜੇ ਮੈਨੂੰ ਇੱਕ ਫੋਨ ਆਂਦਾ ਹੈ ਉਹਦੇ ਫੋਨ ਦੇ ਜਿਹਨੂੰ ਦੱਸਿਆ ਗਿਆ ਕਿ ਉੱਥੇ ਕਿਸੇ ਇੱਕ ਬੰਦੇ ਨੇ ਸ਼ਰਾਬ ਪੀਤੀ ਸੀ ਤੇ ਜੋ ਚੀਪੜ ਦੀ ਲੋਤੀ ਲਗੇ ਉਹ ਮੂਰਤੀਆਂ ਤੋੜਦਾ ਤੇ ਉਸ ਬੰਦੇ ਅਸੀਂ ਅੱਜ ਥਾਣੇ ਚ ਕੰਪਟਾਏ ਸੀਗੇ ਤੇ ਥਾਣੇ ਚ ਕੰਪਲੀਟ ਕੀਤੀ ਹੈ ਤੇ ਉਹਦੇ ਚ 295 ਦਾ ਪੱਤਰ ਦਸਤਕੰਦੀ ਦੀ ਮੰਗ ਹਰਮਿੰਦਰ ਪਾਲ ਸਿੰਘ ਹਲੂ ਵਾਲੀਆ ਰੋਪੜ ਤੋਂ ਹਨ ਭਾ ਕੇ ਜਨਤਾ ਪਾਰਟੀ ਦਾ ਸਚੀਵ ਪੰਜਾਬ ਖੇਤ ਮੋਰਚੇ ਦਾ ਮੈਨੂੰ ਪਤਾ ਲੱਗਿਆ ਸੀ ਵੀ ਸ਼ਾਮ ਨੂੰ ਇੱਕ ਕੋਈ ਫਰੂਟਲੀ ਰੀੜੀ ਆਂਦਾ ਮੈਨੂੰ ਜਿਹੜੇ ਦਾਰੂ ਕੀਤੀ ਵੀ ਸੀ ਔਰ ਜਿਹੜੀ ਪੋਲੇਨਾਥ ਦੀ ਮੂਰਤੀ ਆ ਇੱਕ ਉੱਥੇ ਓਪਨ ਦੇ ਵਿੱਚ ਮਰਕਤ ਦਰਖਤ ਦੇ ਕੋਲ ਬਹੁਤ ਮੂਰਤੀਆਂ ਪਈਆਂ ਹੋਈਆਂ ਉਹਦੇ ਚੋਂ ਨਾ ਪੋਲੇਨਾਥ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤਾ ਹੈ ਤੋੜਿਆ ਹੈ ਔਰ ਬਹੁਤ ਹੀ ਜਿਹੜੀ ਨਿੰਦਣ ਲੋਕ ਇਹ ਗੱਲ ਤੇ ਮੈਸੇਜ ਉਹ ਸਾਨੂੰ ਮਿਲਿਆ ਸੀ ਜਿਹੜੀ ਕਾਰਵਾਈ ਉਹਦੇ ਉੱਪਰ 295 ए भी हो गई है पर 14 पर भाई हले काले जो ये प्रोटेस्ट कर रहे हैं आज फिर रोपड़ के मामला देखा आपको क्या लगता है कि इलेक्शन दे देना चाहिए इधर सब कुछ क्यों होता देखो देख, आ, मैं एक के बारे में कुछ ज्यादा टिप्पणी नहीं करना चाहता पर जेडी भी आ, जो भी हुआ बहुत ही मनपग्गा हुआ प्रशासन तो की नहीं कर देखो प्रशासन तो साडी यही मांग है कि जिने भी ओपन दे बीच मंदिर है किधर हम किसी भी درخت ਦੇ नीचे कोई मूर्ति पड़ी है कुछ भी भी है ਉਹਨਾਂ ਨੂੰ ਚੱਕ ਕੇ ਪ੍ਰਸ਼ਾਸਨ ਦੇ ਦੁਆਰਾ ਜਾਂ ਅਸੀਂ ਨਾਲ ਚਲੂਗੇ ਵੀ ਜਲ ਪ੍ਰਵਾਹ ਕਰ ਦੇਣਾ ਚਾਹੀਦਾ ਵੀ ਕੱਲ ਨੂੰ ਕੋਈ ਹੋਰ ਇਹੋ ਜਿਹੀ ਘਟਨਾ ਸਾਡੇ ਸ਼ਹਿਰ 'ਚ ਨਾ ਹੋਵੇ ਸਾਡੇ ਸ਼ਹਿਰ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋਵੇ